ਸਾਡੇ ਗਲ ਦੇ ਵਿੱਚ ਚਿੱਟੇ ਚਿੱਟੇ ਸਪੌਟ ਹੁੰਦੇ, ਉਹਨੂੰ ਕਹਿੰਦੇ ਕੋਪਲਿਕ ਸਪੌਟ, KOPLICK। ਜਦੋਂ ਟੈਸਟਿੰਗ ਅਵੇਲੇਬਲ ਨਹੀਂ ਸੀ, ਉਦੋਂ ਡਾਕਟਰ ਕੋਪਲਿਕ ਨੇ ਦੱਸਿਆ ਸੀ ਵੀ ਅਗਰ ਇਹ ਸਪੌਟ ਆ ਰਿਹਾ ਤੇ ਮੋਸਟ ਲਾਈਕਲੀ ਗਾਂਹ ਚੱਲ ਕੇ ਮੀਜ਼ਲਸ ਦੇ ਲੱਛਣ ਆ ਜਾਣੇ। ਮੀਜ਼ਲਸ ਦੇ ਲੱਛਣ ਇਹ ਹੈਗੇ ਆ ਵੀ ਬਹੁਤ ਜ਼ਿਆਦਾ ਬੁਖਾਰ ਹੁੰਦਾ, ਅੱਖਾਂ ਲਾਲ ਸੁਰਖ ਹੋ ਗਈਆਂ, ਇੱਕਦਮ ਲਾਲ ਕਿਸਮ ਦਾ ਰੈਸ਼ ਬੋਡੀ 'ਚ, ਜਿਹਨੂੰ ਆਪਾਂ ਮੈਕੂਲਰ ਪੈਪੂਲਰ ਕਹਿੰਦੇ ਹਾਂ ਅੰਗਰੇਜ਼ੀ 'ਚ, ਉਹ ਹੁੰਦਾ। ਲੇਕਿਨ ਮੀਜ਼ਲ ਟੀਕਾਕਰਨ 'ਚ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਉਹ ਦੱਸ ਰਿਹਾ, ਪਿਛਲੇ 20-22 ਸਾਲਾਂ 'ਚ ਉਹਨਾਂ ਨੇ 57 ਮਿਲੀਅਨ ਲੋਕਾਂ ਦੀ ਜਾਨ ਨਾ ਜਾਵੇ ਟੀਕਾਕਰਨ ਤੋਂ ਬਚਾਈ ਹੈ ਮੀਜ਼ਲਸ ਤੋਂ। ਲੇਕਿਨ ਪਿਛਲੇ ਵਰੇ ਸੰਸਾਰ ਭਰ 'ਚ 1,38,000 ਲੋਕੀ ਫਿਰ ਵੀ ਮੀਜ਼ਲ ਤੋਂ ਆਪਣੀ ਜਾਨ ਖੋ ਬੈਠੇ ਆ। ਦੂਜਾ ਉਹਨਾਂ ਦਾ ਇੱਕ ਹੈਗਾ ਵੀ ਵੈਕਸੀਨੇਸ਼ਨ ਤੋਂ ਡਰ, ਵੀ ਪਤਾ ਨਹੀਂ ਅਸੀਂ ਟੀਕੇ ਲਾ ਲਿੱਤੇ ਤੇ ਸਾਡੇ ਬੱਚੇ ਨੂੰ ਕੋਈ ਰੋਗ ਨਾ ਹੋ ਜਾਵੇ।
ਮਾਂ-ਬਾਪ ਜਿਹੜੇ ਇੱਕ ਸਮਝ ਰਹੇ ਨੇ ਕਿ ਜੀ ਵੈਕਸੀਨੇਸ਼ਨ ਠੀਕ ਨਹੀਂ, ਆਪਣੇ ਆਪ ਹੀ ਬੱਚਾ ਜਿਹੜਾ ਉਹਦੀ ਇਮਿਊਨ ਸਿਸਟਮ ਸਟਰੋਂਗ ਹੋ ਜਾਏਗਾ, ਆਪੇ ਉਹ ਫਾਈਟ ਕਰ ਲੇਗਾ ਸਭ ਕੁਝ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੇਰਾ ਸਾਥ ਦੇ ਰਹੇ ਨੇ ਡਾਕਟਰ ਪ੍ਰਗਟ ਸਿੰਘ ਭੁਰਜੀ ਤੇ ਗੱਲਬਾਤ ਹੋਈ ਕਿ ਮੀਜ਼ਲਸ ਦੀ ਬਿਮਾਰੀ ਕੈਨੇਡੀਅਨਸ ਦੇ ਬੂਹਾਂ ਤੱਕ ਆ ਚੁੱਕੀ ਹੈ ਤੇ ਇੱਕ ਮੌਤ ਵੀ ਹੋ ਚੁੱਕੀ ਹੈ ਅਤੇ ਬੜੀ ਤੇਜ਼ੀ ਨਾਲ ਮੀਜ਼ਲਸ ਕੈਨੇਡਾ ਵਿੱਚ ਫੈਲ ਰਿਹਾ ਹੈ। ਮੀਜ਼ਲਸ ਦੀ ਬਿਮਾਰੀ ਹੈ ਕੀ ਹੈ ਤੇ ਕੀ ਇਸ ਦੇ ਬਾਰੇ ਸਾਨੂੰ ਜਾਣਨਾ ਚਾਹੀਦਾ ਹੈ? ਆਓ ਜਾਣਕਾਰੀ ਲੈਣੇ ਡਾਕਟਰ ਪ੍ਰਗਟ ਸਿੰਘ ਭੁਰਜੀ ਤੋਂ। ਡਾਕਟਰ ਸਾਹਿਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੇਰੇ ਵੀਰ ਸਰਦਾਰ ਹਰਪ੍ਰੀਤ ਸਿੰਘ ਜੀ ਤੇ ਸਾਰੇ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਮੀਜ਼ਲਸ ਜੀ ਬੜੀ ਦੇਰ ਬਾਅਦ ਮੁੜ ਤੋਂ ਕੈਨੇਡਾ ਵਿੱਚ ਇਸ ਦੇ ਬਾਰੇ ਸੁਣਨ ਨੂੰ ਮਿਲ ਰਿਹਾ ਹੈ। ਇਹ ਮੀਜ਼ਲਸ ਦੀ ਬਿਮਾਰੀ ਹੈ ਕੀ ਤੇ ਕੀ ਕਾਰਨ ਹੋਇਆ ਕਿ ਹੁਣ ਦੁਬਾਰਾ ਤੋਂ ਇਹ ਇੰਨੀ ਜ਼ਿਆਦਾ ਸਰਗਰਮ ਹੋ ਗਈ ਕੈਨੇਡਾ ਦੇ ਵਿੱਚ?
ਜਿਵੇਂ ਮੀਜ਼ਲਸ, ਜਿਹਨੂੰ ਆਪਾਂ ਖਸਰਾ ਵੀ ਕਹਿੰਦੇ ਆ ਪੰਜਾਬੀ 'ਚ, ਇਹ ਇੱਕ ਵਾਇਰਸ ਤੋਂ ਇਨਫੈਕਸ਼ਨ ਹੁੰਦਾ, ਲੇਕਿਨ ਇਹ ਬਹੁਤ ਹੀ ਜ਼ਿਆਦਾ ਕੰਟਰੋਲ ਹੋ ਜਾਂਦਾ ਅਗਰ ਆਪਾਂ ਦੋ ਟੀਕੇ ਲਾਏ ਹੋਣ। ਸੋ ਇਹ ਵੈਕਸੀਨ ਪ੍ਰੀਵੈਂਟੇਬਲ ਬਿਮਾਰੀ ਹੈਗੀ। ਜਿੱਦਾਂ ਪੋਲੀਓ ਆਲਮੋਸਟ ਪੂਰੇ ਧਰਤੀ ਤੋਂ ਇਰੈਡੀਕੇਟ ਹੋਇਆ, ਉੱਦਾਂ ਮੀਜ਼ਲਸ ਵੀ ਹਾਈਲੀ ਪ੍ਰੋਟੈਕਟਿਡ ਕਰ ਸਕਦੇ ਆਪਾਂ ਅਗਰ ਦੋ ਟੀਕੇ ਲਾਏ ਹੋਣ। ਪ੍ਰੋਬਲਮ ਇਹ ਪਈ, ਜਦੋਂ ਕੋਵਿਡ ਦੀ ਮਹਾਮਾਰੀ ਆਈ, ਉਦੋਂ ਕਾਫੀ ਵੈਕਸੀਨੇਸ਼ਨ ਸੈਂਟਰ ਜਿਹੜੇ ਕੈਨੇਡਾ, ਅਮਰੀਕਾ, ਪੂਰੇ ਵਰਲਡ 'ਚ ਸ਼ਟਡਾਊਨ ਹੋਏ। ਸੋ ਟੀਬੀ ਕੇਅਰ ਸਫਰ ਹੋਇਆ, ਰੈਗੂਲਰ ਵੈਕਸੀਨੇਸ਼ਨ ਸਫਰ ਹੋਏ। ਸੋ ਗਲੋਬਲ ਪੱਧਰ ਤੇ WHO ਕਹਿ ਰਹੀ ਹੈ ਵੀ ਮੀਜ਼ਲਸ ਦਾ ਜਿਹੜਾ ਫੁਹਾਰਾ ਹੈ ਉਹ ਵਧ ਰਿਹਾ, ਲੇਕਿਨ ਮੀਜ਼ਲ ਟੀਕਾਕਰਨ 'ਚ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਉਹ ਦੱਸ ਰਿਹਾ, ਪਿਛਲੇ 20-22 ਸਾਲਾਂ 'ਚ ਉਹਨਾਂ ਨੇ 57 ਮਿਲੀਅਨ ਲੋਕਾਂ ਦੀ ਜਾਨ ਨਾ ਜਾਵੇ ਟੀਕਾਕਰਨ ਤੋਂ ਬਚਾਈ ਹੈ ਮੀਜ਼ਲਸ ਤੋਂ। ਲੇਕਿਨ ਪਿਛਲੇ ਵਰੇ ਸੰਸਾਰ ਭਰ 'ਚ 1,38,000 ਲੋਕੀ ਫਿਰ ਵੀ ਮੀਜ਼ਲ ਤੋਂ ਆਪਣੀ ਜਾਨ ਖੋ ਬੈਠੇ ਆ। ਖਾਸ ਕਰਕੇ ਮੀਜ਼ਲਸ ਜਿਹੜਾ ਹੈਗਾ ਉਹ ਨਿੱਕੇ ਬੱਚਿਆਂ ਦੇ ਉੱਤੇ ਜ਼ਿਆਦਾ ਹਾਵੀ ਹੁੰਦਾ ਔਰ ਕੈਨੇਡਾ ਦੇ ਵਿੱਚ ਹੁਣ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਵੀ ਜਿਹੜੀ ਲਾਸਟ ਡੈਥ ਆ ਉਹ ਕਰੀਬਨ 34-35 ਸਾਲ ਪਹਿਲਾਂ ਹੋਈ ਸੀ। ਹੁਣ ਇੱਕ 5 ਸਾਲ ਤੋਂ ਥੱਲੇ ਉਮਰ ਦਾ ਬੱਚਾ ਹੈਮਿਲਟਨ 'ਚ ਉਹ ਆਪਣੀ ਜਾਨ ਖੋ ਬੈਠਾ ਹੈ ਮੀਜ਼ਲਸ ਤੋਂ। ਉਹਦਾ ਟੀਕਾਕਰਨ ਨਹੀਂ ਹੋਇਆ ਸੀ। ਉਹ ਕਾਰਨਾਂ 'ਚ ਅਸੀਂ ਥੋੜ੍ਹੇ ਟਾਈਮ ਬਾਅਦ ਜਾਵਾਂਗੇ। ਲੇਕਿਨ ਅਗਰ ਆਪਾਂ ਦੇਖੀਏ ਯੂਰਪ ਦੇ ਵਿੱਚ ਕਰੀਬਨ 30,000 ਤੋਂ ਜ਼ਿਆਦਾ ਕੇਸਿਸ ਆ, ਯੂਨਾਈਟਿਡ ਕਿੰਗਡਮ ਦੇ ਵਿੱਚ ਕਈ ਹਜ਼ਾਰ ਕੇਸਿਸ ਹੋਏ, ਕੈਨੇਡਾ ਦੇ ਵਿੱਚ ਹੁਣ ਮੌਂਟਰੀਅਲ ਤੇ ਓਨਟਾਰੀਓ ਦੇ ਜ਼ਿਆਦਾ ਉੱਕੇ ਪੁੱਕੇ ਕੇਸਿਸ ਹੋਰ ਪ੍ਰੋਵਿੰਸ 'ਚ ਵੀ ਆਏ, ਲੇਕਿਨ ਇਸ ਵੇਲੇ ਜ਼ਿਆਦਾ ਗਤੀਵਿਧੀ ਓਨਟਾਰੀਓ 'ਚ ਹੀ ਹੈਗੀ ਆ ਔਰ ਅਸੀਂ ਦੇਖ ਰਹੇ ਹਾਂ ਕਰੀਬਨ 400-500% ਇਹਦਾ ਵਾਧਾ ਹੈਗਾ ਪਿਛਲੇ 1-2 ਸਾਲ ਤੋਂ।
ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਕਿਹਾ, ਪਰ ਵਿਕਸਿਤ ਮੁਲਕਾਂ 'ਚ ਇਹ ਕੋਈ ਅੰਡਰ ਡਿਵੈਲਪਡ ਜਾਂ ਡਿਵੈਲਪਿੰਗ ਕੰਟਰੀ ਹੋਏ, ਉੱਥੇ ਤਾਂ ਮੰਨ ਸਕਦੇ ਹਾਂ ਕਿ ਜੀ ਮੀਜ਼ਲਸ ਦੇ ਕਾਰਨ ਲੋਕਾਂ ਦੀ ਮੌਤ ਹੋ ਰਹੀ ਹੈ, ਪਰ ਇਹਨਾਂ ਮੁਲਕਾਂ 'ਚ ਵੀ ਕੀ ਉਹ ਟੀਕਾਕਰਨ ਨਹੀਂ ਹੋਇਆ ਜਿਸ ਕਾਰਨ ਹੁਣ ਇਹ ਸਾਨੂੰ ਉਹ ਵਾਧਾ ਇਹਦੇ 'ਚ ਦੇਖਿਆ ਜਾ ਰਿਹਾ?
ਬਿਲਕੁਲ, ਗੱਲ ਇਹ ਹੈਗੀ ਹੈ ਵੀ ਸਾਡੇ ਕੋਲ ਡੇਟਾ ਅਵੇਲੇਬਲ ਹੈਗਾ, 5 ਸਾਲ ਪਹਿਲਾਂ ਕਰੀਬਨ ਕਰੀਬਨ 94% ਕੈਨੇਡੀਅਨ ਟੀਕਾਕਰਨ 'ਚ ਵਿਸ਼ਵਾਸ ਰੱਖਦੇ ਸੀ ਤੇ ਆਪਣੇ ਬੱਚਿਆਂ ਨੂੰ ਮੁੱਢਲੇ ਟੀਕੇ ਲਾਉਂਦੇ ਸੀ, ਜਿਹਦੇ ਵਿੱਚ ਪੋਲੀਓ ਆ, ਡਿਫਥੇਰੀਆ, ਟੈਟਨਸ ਆ, ਮੈਨਿੰਜਾਈਟਿਸ ਹੈਗੀ ਆ, ਮੀਜ਼ਲਸ, ਮਮਸ, ਰੂਬੇਲਾ ਇਤਿਆਦਿ। ਹੁਣ ਜਿਹੜਾ ਅੰਕੜਾ ਜਿਹੜਾ ਹੈਗਾ ਉਹ ਹੁਣ ਡਿੱਗ ਕੇ ਕਰੀਬਨ ਕਰੀਬਨ 87% ਦੇ ਲਾਗੇ ਆ ਗਿਆ। ਸੋ 13% ਲੋਕੀ ਜਿਹੜੇ ਹੈਗੇ ਬਾਗੀ ਹੋ ਗਏ ਆ। ਉਹ ਕਾਰਨ ਜਿਹੜੇ ਹੈਗੇ ਆ ਉਹਦੇ ਵਿੱਚ ਸਾਹਮਣੇ ਇਹ ਆ ਰਹੇ ਆ, ਪਹਿਲਾਂ ਉਹ ਸੋਚਦੇ ਆ ਵੀ ਅਸੀਂ ਕੀ ਰਹਿ ਰਹੇ ਹਾਂ ਕੈਨੇਡਾ 'ਚ, ਇੱਥੇ ਤਾਂ ਮੀਜ਼ਲਸ ਕਦੀ ਸੁਣਿਆ ਨਹੀਂ, ਕਾਹਨੂੰ ਟੀਕੇ ਲਾਉਣੇ ਆ, ਰਹਿਣ ਦਿਓ। ਇੱਕ ਤਾਂ ਉਹਨਾਂ ਨੂੰ ਨੌਲੇਜ ਨਹੀਂ ਹੈਗੀ, ਦੂਜਾ ਉਹਨਾਂ ਦਾ ਇੱਕ ਹੈਗਾ ਵੀ ਵੈਕਸੀਨੇਸ਼ਨ ਤੋਂ ਡਰ, ਵੀ ਪਤਾ ਨਹੀਂ ਅਸੀਂ ਟੀਕੇ ਲਾ ਲਿੱਤੇ ਤੇ ਸਾਡੇ ਬੱਚੇ ਨੂੰ ਕੋਈ ਰੋਗ ਨਾ ਹੋ ਜਾਏ। ਔਰ ਖਾਸ ਕਰਕੇ ਬਹੁਤ ਸਾਰੇ ਪੈਰੈਂਟਸ ਪੁੱਛਦੇ ਆ, ਦੇਖੋ ਇਹ ਸਾਰੇ ਟੀਕਾਕਰਨ ਮੀਜ਼ਲਸ ਦੇ ਹੁੰਦੇ ਸਾਲ ਡੇਢ ਸਾਲ 'ਚ, ਜਿਹੜਾ ਪਹਿਲਾ ਡੋਜ਼ ਸਾਲ ਕੁ ਦੇ ਲਾਗੇ ਛਾਗੇ ਲੱਗਦਾ, ਦੂਜਾ ਲੱਗਦਾ ਡੋਜ਼ 1.5 ਸਾਲ ਦੇ, ਔਰ ਉਸੇ ਦੌਰਾਨ ਸਪੀਚ ਦੀ ਡਿਵੈਲਪਮੈਂਟ ਹੁੰਦੀ ਆ, ਉਸੇ ਦੌਰਾਨ ਕਮਿਊਨੀਕੇਸ਼ਨ ਦੀ ਡਿਵੈਲਪਮੈਂਟ ਹੁੰਦੀ ਆ। ਸੋ ਕਈ ਪੈਰੈਂਟਸ ਡਰਦੇ ਆ ਵੀ ਇਹ ਟੀਕੇ ਲਾਉਣ ਦੇ ਨਾਲ ਕਿਤੇ ਔਟਿਜ਼ਮ ਨਾ ਹੋ ਜਾਏ। ਔਟਿਜ਼ਮ ਇੱਕ ਬਿਮਾਰੀ ਹੁੰਦੀ ਆ ਜਿਹਦੇ ਵਿੱਚ ਬੱਚਾ ਕਮਿਊਨੀਕੇਟ ਨਹੀਂ ਕਰ ਪਾਉਂਦਾ, ਉਹਦਾ ਸਪੀਚ ਠੀਕ ਨਹੀਂ ਹੁੰਦਾ ਇਤਿਆਦਿ, ਆਈ ਕੰਟੈਕਟ ਪੂਰ ਹੁੰਦਾ, ਬਿਹੇਵੀਅਰ ਬੈਡ ਹੁੰਦਾ। ਲੇਕਿਨ ਸਾਡੇ ਕੋਲ ਨਾ ਘੱਟ ਤੋਂ ਘੱਟ 400 ਸਟੱਡੀਜ਼ ਸੀ ਜਿਹੜੀ ਇਹਨੂੰ ਡਿਸਪਰੂਵ ਕਰ ਰਹੀ ਆ, ਲੇਕਿਨ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਉਹ ਪੈਰੈਂਟਸ ਜਿਹੜੇ ਹੈਗੇ, ਇੱਕ ਸਟੱਡੀ ਜਿਹੜੀ ਹੈਗੀ ਆ ਉਹ ਵੀ ਸਹੀ ਨਹੀਂ ਹੋਈ ਸੀ, ਉਹਨੂੰ ਡਿਸਪਰੂਵ ਬਹੁਤ ਸਾਰੀ ਸਟੱਡੀਜ਼ ਨੇ ਕੀਤਾ। ਇੱਕ ਤਾਂ ਉਹਨਾਂ ਨੂੰ ਉਹ ਡਰ ਆ, ਉਹਦੇ ਨਾਲ ਪੈਰੈਂਟਸ ਦੇ ਨਾਲ ਆਪਾਂ ਬਹਿ ਕੇ ਉਹ ਡਰ ਉਹਨਾਂ ਦਾ ਦੂਰ ਕਰ ਸਕਦੇ ਹਾਂ। ਤੀਜਾ ਹੈਗਾ ਉਹਨਾਂ ਦੇ ਧਾਰਮਿਕ ਬਲੀਫ, ਜਿੱਦਾਂ ਹੁਣ BC ਦੇ ਵਿੱਚ ਸਾਡੇ ਲਾਗੇ ਅਗੈਜ਼ਿਸ ਹੈਗਾ, ਚਿਲੀਵੈਕ ਏਰੀਆ, ਉਹ ਏਰੀਏ 'ਚ ਨਾ ਇੱਕ ਚਰਚ ਵਿੱਚ ਜਾਣ ਵਾਲੇ ਲੋਕੀ ਉਹ ਟੀਕਾਕਰਨ 'ਚ ਬਲੀਵ ਹੀ ਨਹੀਂ ਕਰਦੇ। ਉਹ ਕਹਿੰਦੇ ਜਿੱਦਾਂ ਰੱਬ ਨੇ ਸਾਨੂੰ ਬਣਾਇਆ ਸੀ ਉੱਦਾਂ ਰਹਿਣਾ, ਅਸੀਂ ਬਾਡੀ ਦੇ ਵਿੱਚ ਕੁਛ ਵੀ ਇੰਜੈਕਟ ਨਹੀਂ ਕਰਨਾ, ਸਾਨੂੰ ਨੈਚੁਰਲ ਤੌਰ ਤੇ ਬਿਮਾਰੀ ਹੋਏਗੀ ਤੇ ਸਾਡੀ ਇਮਿਊਨਿਟੀ ਹੋਏਗੀ। ਠੀਕ ਹੈ, ਮੰਨਦੇ ਆ ਵੀ ਨੈਚੁਰਲ ਤੌਰ ਤੇ ਬਹੁਤ ਸਾਰੀ ਬਿਮਾਰੀ ਹੁੰਦੀ ਹੈ, ਜਿੱਦਾਂ ਫਲੂ ਕਹਿ ਲਓ, RSV ਕਹਿ ਲਓ, ਅਡੀਨੋ ਕਹਿ ਲਓ, ਰਾਈਨੋ ਕਹਿ ਲਓ, ਇਹ ਵਾਇਰਸ ਹੈ, ਉਸ ਤੋਂ ਸਾਨੂੰ ਇਮਿਊਨਿਟੀ ਮਿਲ ਸਕਦੀ ਹੈ। ਲੇਕਿਨ ਪੰਗਾ ਹੈਗਾ ਹਰਪ੍ਰੀਤ ਜੀ ਮੀਜ਼ਲਸ ਦਾ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਤੇ ਬਹੁਤ ਹੀ ਹਾਈਲੀ ਕੰਟੇਜੀਅਸ ਇਹ ਵਾਇਰਸ ਹੈਗਾ, RNA virus ਹੈ। ਵਾਇਰਸ ਦੋ ਪ੍ਰਕਾਰ ਦੇ ਹੁੰਦੇ, DNA ਤੇ RNA। ਦੂਜਾ, ਸਮਝੋ ਮੈਨੂੰ ਮੀਜ਼ਲਸ ਹੈਗੀ ਆ ਔਰ ਮੈਂ ਇੱਕ ਰੂਮ ਦੇ ਵਿੱਚ 100 ਵਿਅਕਤੀ ਆ, ਉਹਨਾਂ ਦੇ ਜਾ ਕੇ ਖੰਘ ਆਇਆ ਤੇ 90 ਨੂੰ ਮੀਜ਼ਲਸ ਹੋ ਗਈ, 90% ਇਨਫੈਕਟ ਹੋਣਗੇ ਅਗਰ ਉਹਨਾਂ ਨੇ ਟੀਕਾਕਰਨ ਨਹੀਂ ਕੀਤਾ, ਹਾਈਲੀ ਕੰਟੇਜੀਅਸ ਹੈ। ਦੂਜਾ, ਅਗਰ ਮੀਜ਼ਲਸ ਹੋਈ ਤੇ ਤੁਹਾਡਾ 25 ਤੋਂ 30% ਚਾਂਸ ਹੈ ਵੀ ਤੁਹਾਨੂੰ ਐਡਮਿਟ ਹੋਣਾ ਪਊਗਾ, ਕਿਉਂਕਿ ਮਲਟੀ ਆਰਗਨਸ ਤੇ ਤੁਹਾਡਾ ਇਫੈਕਟ ਕਰੂਗਾ, pneumonia, ear infection, vomiting, diarrhoea, dehydration, brain ਦੇ ਜਿਹੜੇ ਮੈਨਿੰਜਸ ਹੈਗੇ ਉਹ 'ਚ ਸੋਜਿਸ਼ ਕਰ ਸਕਦਾ ਔਰ ਅਨਫੋਰਚੂਨੇਟਲੀ 1000 1500 ਦੇ ਵਿੱਚ ਇੱਕ ਦੀ ਮੌਤ ਵੀ ਹੋ ਸਕਦੀ ਆ। ਉਹ ਸਾਹਮਣੇ ਸਾਡੇ ਆਇਆ ਸਟੈਟਿਸਟਿਕਸ ਔਰ ਇਹ ਮੰਦਭਾਗੀ ਗੱਲ ਹੈ ਵੀ ਇਹ ਪ੍ਰੀਵੈਂਟੇਬਲ ਆ, ਵੈਕਸੀਨਸ ਦੇ ਨਾਲ ਅਸੀਂ ਪ੍ਰੀਵੈਂਟ ਕਰ ਸਕਦੇ ਆ। ਦੂਜੀ ਟਰਬਲ ਇਹ ਹੈਗੀ, ਇੱਕ ਕੰਡੀਸ਼ਨ ਅਸੀਂ ਦੇਖ ਰਹੇ ਹਾਂ, ਉਹਨੂੰ ਕਹਿੰਦੇ ਵੈਕਸੀਨ ਫਟੀਗ, ਵੀ ਥੱਕ ਜਾਣਾ, ਵੀ ਤੁਸੀਂ ਪਹਿਲਾਂ ਆਹ ਟੀਕੇ ਲਾਓ, ਫਿਰ ਫਲੂ ਦਾ ਟੀਕਾ ਲਾਓ, ਫਿਰ ਕੋਵਿਡ ਦੇ ਦੋ ਲਾਓ, ਫਿਰ ਉਹਦੇ ਬੂਸਟਰ ਲਾਓ। ਸੋ ਲੋਕੀ ਇੱਕ ਕਿਸਮ ਦਾ ਵੈਕਸੀਨ ਫਟੀਗ ਤੋਂ ਵੀ ਜਾ ਰਹੇ ਆ। ਕਿਤੇ ਨਾ ਕਿਤੇ ਸਾਨੂੰ ਇੱਕ ਸਿੰਗਲ ਵੈਕਸੀਨ ਦੇ ਵਿੱਚ, ਉਹਦੇ ਉੱਤੇ ਸਟੱਡੀ ਚੱਲ ਰਹੀ ਹੈ, ਫਲੂ ਔਰ ਕੋਵਿਡ ਦਾ ਜਿਹੜਾ ਬੂਸਟਰ ਹੈ ਉਹ ਕ੍ਰੀਏਟ ਕਰਨਾ ਜਾਂ ਹੋਰ ਵੀ ਜਿਹੜੇ ਵੈਕਸੀਨਸ ਹੈਗੇ ਅਮਾਲਗਮੇਟ ਕਰਕੇ, ਤਾਂ ਕਿ ਟੀਕਾਕਰਨ ਹੈ ਬਾਰ-ਬਾਰ ਬਾਰ-ਬਾਰ। ਇੱਕ ਤਾਂ ਪੈਰੈਂਟਸ ਲਾਈਕ ਨਹੀਂ ਕਰਦੇ, ਉਹਨਾਂ ਨੂੰ ਛੁੱਟੀ ਲੈਣੀ ਪੈਂਦੀ ਕੰਮ ਤੋਂ, ਦੂਜਾ ਭੁੱਲ ਜਾਂਦੇ ਆ, ਤੀਜਾ ਬੱਚਿਆਂ ਨੂੰ ਬੁਖਾਰ ਚੜ੍ਹਦਾ, ਫਿਰ ਉਹਨਾਂ ਨੂੰ ਦੇਖ ਰੇਖ ਕਰਨੀ ਪੈਂਦੀ। ਸੋ ਕਿਤੇ ਨਾ ਕਿਤੇ ਸਾਨੂੰ ਉਹਦੀ ਗੱਲ ਵੀ ਕਰਨੀ ਚਾਹੀਦੀ ਆ। ਚੌਥੀ ਗੱਲ ਇਹਦੇ ਵਿੱਚ ਇਹ ਸੀ ਵੀ ਕਈ ਸੂਬਿਆਂ ਨੇ ਨਾ ਮੈਂਡੇਟ ਕਰ ਦਿੱਤਾ ਵੀ ਤੁਹਾਡਾ ਬੱਚਾ ਅਸੀਂ ਸਕੂਲੇ ਦਾਖਲ ਨਹੀਂ ਕਰਨਾ ਜਦ ਤੱਕ ਤੁਹਾਡਾ ਪੂਰਾ ਇਮਿਊਨਾਈਜੇਸ਼ਨ ਰੈਕੋਰਡ ਨਾ ਹੋਏ, ਤੇ ਲੋਕਾਂ ਨੇ ਉਹਦੇ ਅਗੇਂਸਟ ਪ੍ਰੋਟੈਸਟ ਕੀਤਾ ਵੀ ਸਾਡੀ ਜਿਹੜੀ ਰਾਈਟਸ ਹੈਗੀ ਆ ਉਹਦੀ ਉਲੰਘਣਾ ਹੋ ਰਹੀ ਆ। ਸੋ ਕਿਤੇ ਨਾ ਕਿਤੇ ਅੱਜ ਤੋਂ ਕੁਝ 5 ਸਾਲ ਪਹਿਲਾਂ 80 ਤੋਂ 85% ਜਿਹੜੇ ਪੈਰੈਂਟਸ ਸੀ ਉਹ ਇਸ ਗੱਲ ਨੂੰ ਡਾਈਜੈਸਟ ਕਰ ਲੈਂਦੇ ਸੀ ਵੀ ਠੀਕ ਆ, ਸਕੂਲਾਂ ਨੇ, ਪ੍ਰੋਵਿੰਸ ਨੇ ਮੈਂਡੇਟ ਕੀਤਾ ਤਾਂ ਅਸੀਂ ਉਹਦੀ ਪਾਲਣਾ ਕਰਾਂਗੇ। ਅੱਜ ਉਹ ਨੰਬਰ ਡਿੱਗ ਕੇ 55% ਹੋ ਗਿਆ। ਸੋ ਸਿਰਫ 55% ਲੋਕ ਪਾਲਣਾ ਕਰਨ ਦੀ ਕੋਸ਼ਿਸ਼ ਕਰਦੇ, 45 ਕਰ ਰਹੇ ਆ ਵੀ ਨਹੀਂ, ਸਾਡੀ ਜਿਹੜੀ ਹੈਗੀ ਆ ਭਾਵਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਠੇਸ ਪਹੁੰਚਿਆ, ਕਿਉਂਕਿ ਤੁਸੀਂ ਸਾਡੇ ਨਾਲ ਜ਼ਬਰਦਸਤੀ ਸਾਡਾ ਬੱਚਾ ਜਿਹੜਾ ਐਡਮਿਟ ਨਹੀਂ ਕਰ ਰਹੇ ਕਿਉਂਕਿ ਉਹਦਾ ਟੀਕਾਕਰਨ ਸਹੀ ਨਹੀਂ ਹੈਗਾ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਨਾ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈਗੀ ਆ, ਕਿਉਂਕਿ ਦੇਖੋ ਬੱਚਾ ਜਿਹੜਾ ਹੈਗਾ ਨਾ ਉਹ ਬਹੁਤ ਹੀ ਕੋਮਲ ਔਰ ਪਿਆਰਾ ਹੁੰਦਾ। ਅਗਰ ਉਹਨੂੰ ਟੀਕਾਕਰਨ ਨਹੀਂ ਲੱਗਾ ਤੇ ਅਗਰ ਉਹਨੂੰ ਕੋਈ ਵੀ ਬਿਮਾਰੀ ਹੁੰਦੀ ਹੈ, ਮੀਜ਼ਲ, ਮਮਸ, ਰੂਬੇਲਾ ਜਾਂ ਪੋਲੀਓ ਜਾਂ ਹੋਰ, ਤਾਂ ਉਹਦੀ ਪੂਰੀ ਜ਼ਿੰਦਗੀ ਜਿਹੜੀ ਹੈਗੀ ਆ ਡਾਵਾਂਡੋਲ ਹੋ ਸਕਦੀ ਹੈ, ਡੈਥ ਵੀ ਹੋ ਸਕਦੀ ਹੈ। ਹਾਂ, ਹੁਣ ਸਮਝੋ ਤੁਸੀਂ ਕੈਨੇਡਾ 'ਚ ਹੈਗੇ, ਇੱਥੇ ਮੀਜ਼ਲਸ ਬਹੁਤ ਘੱਟ ਹੈਗੀ ਹੈ, ਲੇਕਿਨ ਤੁਸੀਂ ਕਦੇ ਨਾ ਕਦੇ ਤੇ ਟਰੈਵਲ ਕਰੋਗੇ ਜਾਂ ਬਾਹਰੋਂ ਕੋਈ ਟਰੈਵਲ ਕਰਕੇ ਆਊਗਾ, ਫਿਰ ਅਗਰ ਸਮਝੋ ਤੁਹਾਡਾ ਬੱਚਾ ਆ, ਉਹਨੂੰ ਅਗਰ ਮੀਜ਼ਲਸ ਹੈਗੀ ਆ, ਉਹ ਸਕੂਲੇ ਜਾਂਦਾ, ਸਕੂਲ ਦੇ ਵਿੱਚ ਹੁਣ ਸਾਰੇ ਬੱਚੇ ਤਾਂ ਮਤਲਬ ਹੈਲਦੀ ਨਹੀਂ ਆ, ਕਈ ਕੈਂਸਰ ਦਾ ਟਰੀਟਮੈਂਟ ਲੈ ਰਹੇ ਆ, ਕਈਆਂ ਦਾ ਇਮਿਊਨ ਸਿਸਟਮ ਲੋ ਆ, ਉਹਨਾਂ ਨੂੰ ਇਨਫੈਕਟ ਕਰਕੇ ਆਊਗਾ ਤਾਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੋਊਗਾ। ਸੋ ਸਾਨੂੰ ਸਮਾਜਿਕ ਤੌਰ ਦੇ ਉੱਤੇ ਵੀ ਇਹਦੇ ਉੱਤੇ ਸੋਚਣਾ ਚਾਹੀਦਾ।
ਤੁਸੀਂ ਜਿਹੜਾ ਇੱਕ ਟਰੈਵਲ ਦਾ ਗੱਲ ਕੀਤਾ ਜੀ, ਮੈਂ ਪੜ੍ਹ ਰਿਹਾ ਸੀ ਕਿ ਜ਼ਿਆਦਾਤਰ ਜਿਹੜੇ ਕੇਸਿਸ ਹੋਏ ਨੇ ਉਹਦੇ ਵਿੱਚ ਟਰੈਵਲਿੰਗ ਇੱਕ ਮੇਜਰ ਫੈਕਟਰ ਹੈਗਾ ਸੀ ਜਿਹਦੇ ਕਾਰਨ ਇਹ ਬੱਚੇ ਜਿਹੜੇ ਪ੍ਰਭਾਵਿਤ ਹੋਏ ਨੇ। ਪਰ ਨਾਲ ਹੀ ਡਾਕਟਰ ਸਾਹਿਬ, ਜਿਹੜਾ ਤੁਸੀਂ ਗੱਲ ਕਹੀ ਕਿ ਜਿਹੜੇ ਮੈਂਡੇਟਡ ਏਜ ਦੇ ਵਿੱਚ ਇਹ ਟੀਕੇ ਲੱਗਣੇ ਚਾਹੀਦੇ ਨੇ, ਜੇਕਰ ਨਹੀਂ ਲਵਾਏ ਕੀ ਉਸ ਤੋਂ ਬਾਅਦ
ਬਿਲਕੁਲ, ਟੀਕਾਕਰਨ ਐਨੀ ਟਾਈਮ ਸ਼ੁਰੂ ਹੋ ਸਕਦਾ। ਔਰ ਮੈਂ ਦੇਖਦਾ ਕਾਫੀ ਰਿਫਿਊਜੀਸ ਆਉਂਦੇ, ਸੀਰੀਆ ਤੋਂ ਆਉਂਦੇ ਆ, ਅਫਗਾਨਿਸਤਾਨ ਤੋਂ ਆਉਂਦੇ ਆ, ਕਈ ਮਤਲਬ ਕੈਂਪਸ 'ਚ ਰਹੇ ਆ ਜਿੱਥੇ ਬਿਲਕੁਲ ਹੈਲਥ ਕੇਅਰ ਫੈਸਿਲਿਟੀਜ਼ ਵੀ ਨਹੀਂ ਅਵੇਲੇਬਲ ਸੀ। ਸੋ ਉਹਨਾਂ ਦਾ ਕੈਚਅਪ ਅਸੀਂ ਕਿਹੜੇ ਵੀ ਟਾਈਮ ਕਰ ਸਕਦੇ ਹਾਂ। ਔਰ ਜਿਹੜੀ ਹੈਲਥ ਕੈਨੇਡਾ ਹੈਗਾ, ਉਹ ਤੁਹਾਡਾ ਫ੍ਰੀ ਟੀਕਾਕਰਨ ਕਰਦੀ ਹੈ, ਇਹ 'ਚ ਤੁਹਾਨੂੰ ਕੋਈ ਪੈਸੇ ਦੇਣੇ ਨਹੀਂ ਪੈਂਦੇ ਔਰ ਤੁਹਾਨੂੰ ਹੈਲਪ ਵੀ ਕਰਦੀ ਕੈਚਅਪ ਕਰਨ 'ਚ। ਇੱਕ ਬਕਾਇਦਾ ਬੁੱਕ ਹੁੰਦੀ ਆ, ਉਹ ਵੈਕਸੀਨ ਪਾਸਪੋਰਟ, ਜਿੱਦਾਂ ਪਾਸਪੋਰਟ ਸਾਡਾ ਹੁੰਦਾ, ਉਹ ਸਾਈਜ਼ ਦੀ ਹੁੰਦੀ ਹੈ, ਬਲੂ ਜਿਹਾ ਕਲਰ ਹੁੰਦਾ ਉਹਦੇ ਉੱਤੇ, ਇੱਕ ਬੇਬੀ ਦਾ ਪਿਕਚਰ ਵੀ ਆ ਉਹਦੇ 'ਚ, ਕਈ ਵਾਰ ਨਰਸਿਸ ਵੇਟ ਵਗੈਰਾ ਵੀ ਲਿਖ ਦਿੰਦੀਆਂ, ਕਈ ਕੁਝ ਮਤਲਬ ਡੇਟਾ ਹੁੰਦਾ ਤੁਹਾਡੇ ਕੋਲ। ਦੂਜੀ ਗੱਲ ਹੈਗੀ, ਕਈ ਪੇਰੈਂਟਸ ਕਹਿੰਦੇ ਆ ਵੀ ਸਾਨੂੰ ਨਹੀਂ ਪਤਾ ਵੀ ਸਾਡਾ ਟੀਕਾਕਰਨ ਹੋਇਆ ਕਿ ਨਹੀਂ ਹੋਇਆ, ਸਾਡੇ ਕੋਲ ਵੈਕਸੀਨ ਪਾਸਪੋਰਟ ਨਹੀਂ ਹੈਗਾ, ਸਾਡੇ ਕੋਲ ਵੈਕਸੀਨ ਕਾਰਡ ਨਹੀਂ ਹੈਗੇ, ਪਤਾ ਨਹੀਂ ਸਾਨੂੰ ਟੀਕੇ ਲੱਗੇ ਵੀ ਕਿ ਨਹੀਂ ਲੱਗੇ। ਔਰ ਇਹਦੇ ਵਿੱਚ ਹੈ ਨਾ, ਇੱਕ ਤਾਂ ਵਿਸ਼ਵਾਸ ਕਰਨਾ ਚਾਹੀਦਾ ਵੀ ਮਾਂ-ਬਾਪ ਨੇ ਅਗਰ ਉਹ ਕਹਿ ਰਹੇ ਆ ਵੀ ਲਵਾਏ ਆ ਤੇ ਹੈਗੇ ਆ, ਲੱਗੇ ਆ। ਦੂਜੀ ਗੱਲ, ਇੱਕ ਬਲੱਡ ਟੈਸਟ ਤੋਂ ਨਾ ਅਸੀਂ ਐਂਟੀਬਾਡੀਜ਼ ਚੈੱਕ ਕਰ ਸਕਦੇ ਹਾਂ ਵੀ ਤੁਹਾਡੇ ਵਿੱਚ ਮੀਜ਼ਲਸ ਦੇ ਲਈ ਪ੍ਰੋਟੈਕਟਿਵ ਐਂਟੀਬਾਡੀਜ਼ ਹੈਗੀਆਂ ਕਿ ਨਹੀਂ ਹੈਗੀਆਂ। ਅਗਰ ਇਨਫ ਹੈਗੀਆਂ ਤਾਂ ਫਿਰ ਮਤਲਬ ਤੁਹਾਡਾ ਟੀਕਾਕਰਨ ਕਦੀ ਨਾ ਕਦੀ ਹੋਇਆ। ਲੇਕਿਨ ਫਿਰ ਵੀ ਅਗਰ ਤੁਹਾਨੂੰ ਲੱਗਦਾ ਵੀ ਕੁਇਕ ਟਰੈਵਲ ਤੁਸੀਂ ਕਰਨਾ, ਐਂਟੀ ਬਾਡੀ ਲੈਵਲ ਵਾਸਤੇ ਟਾਈਮ ਨਹੀਂ ਆ, ਤੇ ਇੱਕ ਡੋਜ਼ ਵੀ ਤੁਹਾਨੂੰ 85% ਪ੍ਰੋਟੈਕਟ ਕਰੂਗਾ, ਦੋ ਡੋਜ਼ ਤੁਹਾਨੂੰ 100% ਪ੍ਰੋਟੈਕਟ ਕਰਦੇ ਆ। ਸੋ ਕਿਤੇ ਨਾ ਕਿਤੇ ਸਾਨੂੰ ਉਸ ਪ੍ਰੈਕਟੀਕੈਲਿਟੀ ਦੇ ਉੱਤੇ ਵੀ ਜਾਣਾ ਚਾਹੀਦਾ। ਕਾਫੀ ਲੋਕ ਕਹਿੰਦੇ ਆ ਵੀ ਨਹੀਂ, ਹੁਣ ਅਸੀਂ ਟਰੈਵਲ ਕਰਨਾ, ਸਾਡਾ ਬੱਚਾ ਮਤਲਬ ਵੀ 12-13 ਮਹੀਨੇ ਦਾ, ਉਹਨੂੰ ਇੱਕ ਡੋਜ਼ ਲੱਗ ਗਿਆ, ਲੇਕਿਨ ਦੂਜਾ ਡੋਜ਼ 18 ਮਹੀਨੇ ਚ ਲੱਗੇਗਾ, ਅਸੀਂ 15 ਕੁ ਮਹੀਨੇ ਚ ਜਾਣਾ। ਹਾਂ, ਦੂਜਾ ਡੋਜ਼ ਤੁਸੀਂ ਅਰਲੀ ਵੀ ਲਵਾ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਆ, ਇੱਦਾਂ ਕੋਈ ਵੀ ਰੂਲ ਸੈਂਕਸ਼ਨ ਨਹੀਂ ਹੈਗਾ। ਦੋ ਡੋਜ਼ ਤੁਹਾਨੂੰ 100% ਪ੍ਰੋਟੈਕਸ਼ਨ ਦਿੰਦੇ, ਇੱਕ ਡੋਜ਼ ਵੀ ਤੁਹਾਨੂੰ 85% ਪ੍ਰੋਟੈਕਸ਼ਨ ਦਿੰਦਾ।
ਜੀ, ਓਕੇ। ਸੋ ਇਹਦਾ ਮਤਲਬ ਡਾਕਟਰ ਸਾਹਿਬ, ਕੀ ਸਿਰਫ ਇਹ ਬੱਚਿਆਂ ਨੂੰ ਹੀ ਮੀਜ਼ਲਸ ਹੁੰਦੇ, ਵੱਡਿਆਂ ਨੂੰ ਨਹੀਂ ਹੁੰਦੇ?
ਐਨੀ ਏਜ ਗਰੁੱਪ 'ਚ ਹੋ ਸਕਦੇ ਆ, ਲੇਕਿਨ ਟਰਬਲ ਇਹ ਹੁੰਦੀ ਆ ਵੀ ਮੀਜ਼ਲਸ ਜਿਹੜੀ ਹੈਗੀ ਨਿੱਕੇ ਬੱਚਿਆਂ ਦੇ ਉੱਤੇ ਜ਼ਿਆਦਾ ਹਾਵੀ ਹੁੰਦਾ, ਕਿਉਂਕਿ ਉਹਨਾਂ ਦਾ ਇਮਿਊਨ ਸਿਸਟਮ ਇੰਨਾ ਵਿਕਸਿਤ ਨਹੀਂ ਹੁੰਦਾ। ਇਸ ਲਈ ਤੁਸੀਂ ਆਹ ਡੈਥ ਵੀ ਦੇਖੋ, ਉਹਦੀ ਐਗਜ਼ੈਕਟ ਏਜ ਨਹੀਂ ਦੱਸੀ, less than 5 years of age ਦੱਸੀ ਆ। ਔਰ ਬਹੁਤੇ ਜਿਹੜੇ ਏਜ ਦੇ ਡੈਥ ਹੈ ਵਰਲਡ ਵਾਈਡ ਵੀ ਅਸੀਂ ਦੇਖਦੇ ਹਾਂ, ਉਹ ਨਿੱਕੇ ਨਿਆਣੇ 3 ਸਾਲ ਤੋਂ ਥੱਲੇ ਹੀ ਹੁੰਦੇ ਆ। ਦੂਜੀ ਗੱਲ ਹੁੰਦੀ ਆ ਵੀ ਜਿਹੜਾ ਨਿੱਕਾ ਬੱਚਾ ਹੈਗਾ, ਉਹ ਮਤਲਬ ਪੂਰੀ ਤਰ੍ਹਾਂ ਕਮਿਊਨੀਕੇਟ ਵੀ ਨਹੀਂ ਕਰ ਪਾਉਂਦਾ ਵੀ ਮੇਰੇ ਕੀ ਲੱਛਣ ਹੈਗੇ। ਐਡਲਟ ਨੂੰ ਅਗਰ ਕੋਈ ਹੈਗਾ, ਉਹ ਵਰਬਲਾਈਜ਼ ਵੀ ਕਰ ਸਕਦਾ। ਹੁਣ ਮੀਜ਼ਲਸ ਦੇ ਜਿਹੜੇ ਲੱਛਣ ਹੈਗੇ ਆ ਵੀ ਪਹਿਲੇ ਤੇ ਇਹਦਾ ਇਨਕਿਊਬੇਸ਼ਨ ਪੀਰੀਅਡ ਹੁੰਦਾ ਕਰੀਬਨ 10 ਤੋਂ 15 ਦਿਨ, ਵੀ ਮੈਂ ਅਗਰ ਵਾਇਰਸ ਮੇਰੀ ਬਾਡੀ 'ਚ ਗਿਆ ਔਰ ਵੈਕਸੀਨੇਸ਼ਨ ਨਹੀਂ ਲੱਗਿਆ ਮੈਨੂੰ, ਤੇ 10 ਤੋਂ 15 ਦਿਨ ਦੇ ਬਾਅਦ ਮੈਨੂੰ ਮੀਜ਼ਲਸ ਹੋਣ ਦੀ ਸੰਭਾਵਨਾ ਹੈਗੀ ਆ। ਲੇਕਿਨ ਜਿਹੜਾ ਨਾ ਅਰਲੀ ਡੇਜ਼ 'ਚ ਨਾ ਸਾਡੇ ਗਲ ਦੇ ਵਿੱਚ ਚਿੱਟੇ ਚਿੱਟੇ ਸਪੌਟ ਹੁੰਦੇ, ਉਹਨੂੰ ਕਹਿੰਦੇ ਕੋਪਲਿਕ ਸਪੌਟ, KOPLIK। ਜਦੋਂ ਟੈਸਟਿੰਗ ਅਵੇਲੇਬਲ ਨਹੀਂ ਸੀ, ਉਦੋਂ ਡਾਕਟਰ ਕੋਪਲਿਕ ਨੇ ਦੱਸਿਆ ਸੀ ਵੀ ਅਗਰ ਸਪੌਟ ਆ ਰਿਹਾ ਤੇ ਮੋਸਟ ਲਾਈਕਲੀ ਗਾਂਹ ਚੱਲ ਕੇ ਮੀਜ਼ਲਸ ਦੇ ਲੱਛਣ ਆ ਜਾਣੇ। ਮੀਜ਼ਲਸ ਦੇ ਲੱਛਣ ਇਹ ਹੈਗੇ ਆ ਵੀ ਬਹੁਤ ਜ਼ਿਆਦਾ ਬੁਖਾਰ ਹੁੰਦਾ, ਅੱਖਾਂ ਲਾਲ ਸੁਰਖ ਹੋ ਗਈਆਂ, ਇੱਕਦਮ ਲਾਲ ਕਿਸਮ ਦਾ ਰੈਸ਼ ਬੋਡੀ 'ਚ, ਜਿਹਨੂੰ ਆਪਾਂ ਮੈਕੂਲਰ ਪੈਪੂਲਰ ਕਹਿੰਦੇ ਹਾਂ ਅੰਗਰੇਜ਼ੀ 'ਚ, ਉਹ ਹੁੰਦਾ, ਬੱਚੇ ਦਾ ਨੱਕ ਵਗਦਾ, ਖੰਘ ਆ, ਜ਼ੁਕਾਮ ਆ, ਓਵਰਆਲ ਕੰਡੀਸ਼ਨ ਬੱਚੇ ਦੀ ਖਰਾਬ ਹੁੰਦੀ ਹੈ।
ਔਰ ਹੁਣ ਤਾਂ ਸਾਡੇ ਕੋਲ PCR diagnostic ਹੈਗੀ ਆ, ਅਸੀਂ ਜੈਨੇਟਿਕਲੀ ਪੋਲੀਮਰੇਜ਼ ਚੇਨ ਰਿਐਕਸ਼ਨ ਦੇ ਨਾਲ ਜਿਹੜਾ ਵਾਇਰਸ ਉਹਨੂੰ ਐਂਪਲੀਫਾਈ ਕਰਕੇ ਵਿਦਇਨ ਅ ਡੇ ਔਰ ਟੂ ਸਾਨੂੰ ਰਿਪੋਰਟ ਮਿਲ ਜਾਂਦੀ ਆ। ਨਹੀਂ ਤੇ ਪੁਰਾਣਾ ਟੈਸਟ ਸੀ ਵੀ ਬਲੱਡ ਤੋਂ IgM, IgM, M ਦਾ ਮਤਲਬ ਹੁੰਦਾ ਵੀ ਜਿਹੜੀ ਹੁਣ ਐਂਟੀਬਾਡੀਜ਼ ਬਣ ਰਹੀ ਹੈ ਰੀਸੈਂਟ ਇਨਫੈਕਸ਼ਨ ਦੇ ਨਾਲ, ਉਹ ਚੈੱਕ ਕਰ ਸਕਦੇ ਸੀ ਵੀ ਮੀਜ਼ਲਸ ਦੀ ਬਣ ਰਹੀ ਕਿ ਨਹੀਂ। IgG ਹੁੰਦੀ ਹੈ ਜਿਹੜੀ ਵੀ ਪਾਸਟ 'ਚ ਤੁਹਾਡਾ ਟੀਕਾ ਲੱਗਾ ਜਾਂ ਪਾਸਟ 'ਚ ਤੁਹਾਨੂੰ ਮੀਜ਼ਲ ਹੋਈ ਹੈ, ਉਹਦੀ ਐਂਟੀਬਾਡੀਜ਼ ਹੁੰਦੀ ਹੈ। ਸੋ IgM ਵੀ ਚੈੱਕ ਕੀਤੀ ਜਾ ਸਕਦੀ ਹੈ। ਲੇਕਿਨ ਇਹਦਾ ਇਲਾਜ ਦੇਖੋ ਸਪੋਰਟਿਵ ਆ, ਇਹਦੇ ਲਈ ਕੋਈ ਦਵਾਈ ਨਹੀਂ ਜੋ ਵੀ ਜਿਹੜੀ ਮੀਜ਼ਲਸ ਦੇ ਵਾਇਰਸ ਨੂੰ ਕਿਲ ਕਰ ਸਕੇ। ਤੁਹਾਡੀ ਬੋਡੀ ਨੂੰ ਫਾਈਟ ਕਰਨਾ ਪੈਣਾ। ਹੋ ਸਕਦਾ ਤੁਹਾਡੀ ਬਾਡੀ ਵਿਨ ਕਰੋਗੇ, ਦੇਖੋ 1000 ਤੇ ਇੱਕ ਡੈਥ ਹੁੰਦੀ ਹੈ ਤੇ 999 ਵਿਨ ਤਾਂ ਕਰਦੇ ਆ, ਲੇਕਿਨ ਜਿਹੜੀ ਇੱਕ ਡੈਥ ਹੈ ਉਹ ਵੀ ਪ੍ਰੀਵੈਂਟੇਬਲ ਆ। ਇਹਦੇ ਵਿੱਚ ਫਿਰ ਸਾਨੂੰ ਕਈ ਵਾਰ ਉਹਨਾਂ ਦਾ ਹਾਈਡਰੇਸ਼ਨ ਦੇ ਉੱਤੇ ਵਰਕ ਕਰਨਾ ਪੈਂਦਾ, ਬੁਖਾਰ ਦੇ ਉੱਤੇ ਵਰਕ ਕਰਨਾ ਪੈਂਦਾ। ਅਗਰ ਨਿਮੋਨੀਆ ਡਿਵੈਲਪ ਹੋ ਰਹੀ ਹੈ, ਉਹਦੇ ਲਈ ਸਾਨੂੰ ਐਂਟੀਬਾਇਓਟਿਕਸ, ਕਿਉਂਕਿ ਸੈਕੰਡਰੀ ਨਿਮੋਨੀਆ ਡਿਵੈਲਪ ਹੋ ਜਾਂਦਾ, ਈਅਰ ਇਨਫੈਕਸ਼ਨ ਹੋ ਜਾਂਦੇ ਆ। ਔਰ ਅਗਰ ਬ੍ਰੇਨ 'ਚ ਹੋ ਰਿਹਾ ਤਾਂ ਉਸ ਹਿਸਾਬ ਦੇ ਨਾਲ ਕਈ ਵਾਰ ਸਟੀਰੋਇਡ ਦੇਣੇ ਪੈਂਦੇ ਆ ਵੀ ਬ੍ਰੇਨ ਦੀ ਜਿਹੜੀ ਸਵੈਲਿੰਗ ਹੈ ਉਹ ਘਟੇ, ਮਤਲਬ ਵੀ ਜਿਹੜੀ ਉਹਨਾਂ ਦੀ ਜਿਹੜੀ ਐਨਕੈਫਲਾਈਟਿਸ ਹੈਗੀ ਆ ਉਹਦੇ ਉੱਤੇ। ਸੋ ਇਹਨੂੰ ਕਹਿੰਦੇ ਸਿੰਪਟੋਮੈਟਿਕ ਟਰੀਟਮੈਂਟ। ਜਿੱਦਾਂ ਕੋਈ ਵੀ ਵਾਇਰਸ ਪ੍ਰਤੀ ਸਾਡੇ ਕੋਲ ਦਵਾਈ ਨਹੀਂ ਹੈਗੀ, ਜਿੱਦਾਂ ਕੋਵਿਡ ਪ੍ਰਤੀ ਵੀ ਸਾਡੇ ਕੋਲ ਕੋਈ ਐਂਟੀਬਾਇਓਟਿਕ ਨਹੀਂ ਹੈਗੀ, ਇਸ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ ਵੀ ਉਹਦਾ ਵੈਕਸੀਨੇਸ਼ਨ ਕਰੋ। ਫਲੂ ਪ੍ਰਤੀ ਵੀ ਅਸੀਂ ਕਹਿੰਦੇ ਹਾਂ ਵੈਕਸੀਨੇਸ਼ਨ ਕਰੋ, ਪੋਲੀਓ ਪ੍ਰਤੀ ਵੀ ਅਸੀਂ ਕਹਿੰਦੇ ਹਾਂ ਵੈਕਸੀਨੇਸ਼ਨ ਕਰੋ। ਸੋ ਇਹਦੇ ਲਈ ਵੀ ਸਾਨੂੰ ਪੈਰੈਂਟਸ ਅੱਗੇ ਮੇਰੀ ਬੇਨਤੀ ਹੈਗੀ ਆ ਵੀ ਪਲੀਜ਼ ਆਪਣੇ ਬੱਚਿਆਂ ਦੇ ਰੈਕੋਰਡ ਚੈੱਕ ਕਰੋ, ਓਬਵੀਅਸਲੀ ਨਾ ਹੋ, ਵੈਕਸੀਨੇਸ਼ਨ ਜਿਹੜਾ ਹੈਗਾ ਉਹਨਾਂ ਦਾ ਦਰੁਸਤ ਰੱਖੋ। ਸਾਡੀ ਕਮਿਊਨਿਟੀ 'ਚ ਉੱਦਾਂ ਵੈਕਸੀਨੇਸ਼ਨ ਦੀ ਅਪਟੇਕ ਬਹੁਤ ਗੁੱਡ ਹੈਗੀ ਆ, ਬਟ ਕਈ ਵਾਰ ਪੈਰੈਂਟਸ ਭੁੱਲ ਜਾਂਦੇ ਆ, ਕਈ ਵਾਰ ਚੇਤਾ ਨਹੀਂ ਰਹਿੰਦਾ, ਕਈ ਵਾਰ ਜਦੋਂ ਵੈਕਸੀਨੇਸ਼ਨ ਕਲੀਨਿਕਸ ਬੰਦ ਹੁੰਦੀ ਆ, ਕਈ ਵਾਰ ਮਤਲਬ ਕਈ ਫੈਕਟਰਸ ਹੁੰਦੇ ਆ। ਸੋ ਜ਼ਰੂਰ ਆਪਣੇ ਬੱਚੇ ਦੀ ਸੇਫਟੀ ਵਾਸਤੇ ਦੋ ਡੋਜ਼ ਸਾਨੂੰ ਚਾਹੀਦੇ ਆ ਮੀਜ਼ਲਸ ਤੋਂ ਪ੍ਰੋਟੈਕਸ਼ਨ ਵਾਸਤੇ ਬੱਚਿਆਂ ਦੇ ਲਈ।
ਜੀ, ਜਿਸ ਤਰ੍ਹਾਂ ਧਾਰਮਿਕ ਕੁਝ ਗਰੁੱਪ ਨੇ, ਡਾਕਟਰ ਸਾਹਿਬ, ਤੁਸੀਂ ਗੱਲ ਕਹੀ ਕਿ ਉਹ ਟੀਕਾਕਰਨ ਨਹੀਂ ਕਰਾਉਣਾ ਚਾਹੁੰਦੇ ਅਤੇ ਖਾਸ ਤੌਰ ਤੇ ਕੋਵਿਡ ਤੋਂ ਬਾਅਦ ਆਪਣੀ ਕਮਿਊਨਿਟੀ ਵਿੱਚ ਵੀ ਸੋਸ਼ਲ ਮੀਡੀਆ ਦਾ ਬਹੁਤ ਫਾਇਦਾ ਹੋਇਆ, ਪਰ ਨੁਕਸਾਨ ਵੀ ਇਹ ਹੋਇਆ ਕਿ ਬਹੁਤ ਸਾਰੀ ਮਿਸ ਇਨਫੋਰਮੇਸ਼ਨ ਜਿਹੜੀ ਹੈਗੀ ਹੈ, ਖਾਸ ਤੌਰ ਤੇ ਟੀਕਿਆਂ ਸੰਬੰਧੀ ਜਿਹੜੀ, ਉਹ ਕਾਫੀ ਪ੍ਰਫੁੱਲਤ ਹੋਈ ਤੇ ਮਾਂ-ਬਾਪ ਉਸ ਤੋਂ ਵੀ ਥੋੜ੍ਹਾ ਜਿਹਾ ਪਿੱਛੇ ਹਟ ਰਹੇ ਨੇ। ਸੋ ਡੈਫੀਨਿਟਲੀ ਜੀ, ਇਹਦੇ ਉੱਤੇ ਕਾਫੀ ਕੁਝ ਰਿਪੋਰਟਸ ਆਈਆਂ। ਮੈਂ ਇੱਕ ਸਪੈਸ਼ਲ ਪ੍ਰੋਗਰਾਮ ਤੁਹਾਡੇ ਨਾਲ ਕਰਾਂਗਾ ਵੈਕਸੀਨੇਸ਼ਨ ਫਟੀਗ ਤੇ ਵੈਕਸੀਨੇਸ਼ਨ ਬਾਰੇ, ਪਰ ਇਹਦੇ ਸੰਬੰਧ ਵਿੱਚ ਤੁਸੀਂ ਕੀ ਅਖੀਰ ਵਿੱਚ ਮੈਸੇਜ ਦਿਓਗੇ? ਮਾਂ-ਬਾਪ ਜਿਹੜੇ ਸਮਝ ਰਹੇ ਨੇ ਕਿ ਜੀ ਵੈਕਸੀਨੇਸ਼ਨ ਠੀਕ ਨਹੀਂ, ਆਪਣੇ ਆਪ ਹੀ ਬੱਚਾ ਜਿਹੜਾ ਉਹਦੀ ਇਮਿਊਨ ਸਿਸਟਮ ਸਟਰੋਂਗ ਹੋ ਜਾਏਗਾ, ਆਪੇ ਉਹ ਫਾਈਟ ਕਰ ਲੇਗਾ ਸਭ ਕੁਝ।
ਦੇਖੋ, ਸੰਸਾਰ 'ਚ ਨਾ ਇਨਸਾਨ 4 ਮਿਲੀਅਨ ਸਾਲ ਤੋਂ ਰਹਿ ਰਿਹਾ ਔਰ ਧਰਤੀ ਸਾਡੀ 4.95 ਬਿਲੀਅਨ ਸਾਲ ਪੁਰਾਣੀ ਆ ਤੇ ਵਾਇਰਸ ਜੀ ਜਿਹੜੇ ਹੈਗੇ 2 ਬਿਲੀਅਨ ਸਾਲ ਤੋਂ ਰਹਿ ਰਹੇ ਆ। ਅਸੀਂ ਵਾਇਰਸ ਟੈਰੀਟਰੀ ਤੇ ਰਹਿ ਰਹੇ ਆ ਔਰ ਉਹ ਬਚਦੇ ਆ ਰਹੇ ਆ 2 ਬਿਲੀਅਨ ਸਾਲ ਤੋਂ ਔਰ ਗਾਹੇ ਬਗਾਹੇ ਸਾਨੂੰ ਇਨਫੈਕਸ਼ਨ ਕਰਦੇ ਆ। ਹਾਂ, ਮੈਂ ਮੰਨਦਾ ਵੀ ਰੈਗੂਲਰ ਜਿਹੜਾ ਹੁਣ ਫਲੂ ਦਾ ਵਾਇਰਸ ਹੈ ਵਗੈਰਾ ਹੈ ਨਾ, ਕਈ ਵਾਰ ਹੁਣ ਤੁਸੀਂ ਹਰਪ੍ਰੀਤ ਅਗਰ ਮੈਂ ਡਾਟਾ ਸ਼ੇਅਰ ਕਰੂੰਗਾ ਤੇ 15,000 ਐਡਮਿਸ਼ਨਸ ਫਲੂ ਤੋਂ ਹੁੰਦੀ ਹੈ ਕੈਨੇਡਾ 'ਚ ਔਰ ਕਰੀਬਨ 3.5 ਤੋਂ 4000 ਡੈਥ ਵੀ ਹੁੰਦੀ ਹੈ, ਹਨਾ। ਇਹ ਮਤਲਬ ਮੋਸਟਲੀ ਓਲਡ ਏਜ 'ਚ ਜਾ ਕੇ ਵਾਇਰਸ ਹਾਵੀ ਹੁੰਦਾ, ਜਿਨ੍ਹਾਂ ਦਾ ਇਮਿਊਨ ਸਿਸਟਮ ਬਹੁਤ ਡਾਵਾਂਡੋਲ ਹੈ ਜਾਂ ਮਲਟੀਪਲ ਹੈਲਥ ਇਸ਼ੂਸ ਆ ਗਏ। ਲੇਕਿਨ ਟਰਬਲ ਇਹ ਹੈਗੀ ਆ ਵੀ ਅਸੀਂ ਜਦੋਂ ਸਾਡੇ ਕੋਲ 100% ਇਫੈਕਟਿਵ ਵੈਕਸੀਨੇਸ਼ਨ ਅਵੇਲੇਬਲ ਹੈਗੀ ਆ ਤੇ ਸਾਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਇਹਦੇ ਸਾਈਡ ਇਫੈਕਟਸ ਨਹੀਂ ਹੈਗੇ। ਦੂਜਾ ਹੁਣ ਦੇਖੋ, ਅਸੀਂ ਪੋਲੀਓ ਆਪਣੀ ਜ਼ਿੰਦਗੀ 'ਚ ਕੋਈ ਨਾ ਕੋਈ ਸਾਡਾ ਦੋਸਤ, ਮਿੱਤਰ, ਰਿਸ਼ਤੇਦਾਰ ਜੂਝ ਰਿਹਾ, ਮਤਲਬ ਵੀ ਪੈਰਾਲਿਸਿਸ ਹੋ ਜਾਂਦੀ ਲਿੰਬ ਦੀ, ਉਹ ਪੂਰੀ ਉਮਰ ਰਹੇਗੀ ਉਹਨੂੰ, ਹੈ ਨਾ। ਲੇਕਿਨ ਉਹ ਵੀ ਹੁਣ ਵੈਕਸੀਨੇਸ਼ਨ ਦੇ ਨਾਲ ਹੀ ਗਲੋਬਲ ਪੱਧਰ ਦੇ ਉੱਤੇ ਹਿੰਦੁਸਤਾਨ ਵੀ ਪੋਲੀਓ ਮੁਕਤ ਹੈਗਾ, ਪਾਕਿਸਤਾਨ ਤੇ ਇੱਕ ਛੋਟਾ ਪਾਕਟ ਹੈਗਾ ਜਿੱਥੇ ਉਹ ਵੈਕਸੀਨੇਸ਼ਨ ਅਲਾਉ ਨਹੀਂ ਕਰਦੇ, ਜਿਹੜਾ ਵਜ਼ੀਰਾਬਾਦ ਦੇ ਲਾਗੇ। ਬਾਕੀ ਵਰਲਡ ਵਾਈਡ ਪੋਲੀਓ ਫ੍ਰੀ ਹੈਗਾ ਔਰ ਨਾਰਥ ਅਮਰੀਕਾ 'ਚ ਤਾਂ ਪੋਲੀਓ ਬਹੁਤ ਅਰਲੀ ਫ੍ਰੀ ਹੋ ਗਿਆ ਸੀ। ਲੇਕਿਨ ਗਾਹੇ ਬਗਾਹੇ ਅਸੀਂ ਜਿਹੜਾ ਵੇਸਟ ਹੁੰਦਾ ਨਾ, ਉਹਦੇ 'ਚ ਦੇਖਦੇ ਹਾਂ ਕਿਤੇ ਨਾ ਕਿਤੇ ਪੋਲੀਓ ਵਾਇਰਸ ਅਮਰੀਕਾ 'ਚ ਵਿੱਚ ਉਹ ਪਕੜ ਰਹੇ ਆ ਔਰ ਮੋਸਟਲੀ ਇਹ ਟਰੈਵਲਿੰਗ ਤੋਂ ਆ ਰਿਹਾ ਵੀ ਜਿਹੜੇ ਦੂਜੇ ਕੰਟਰੀਜ਼ ਤੋਂ ਅਨਵੈਕਸੀਨੇਟਿਡ ਲੋਕ ਆ ਰਹੇ ਆ। ਸੋ ਸਾਨੂੰ ਗੱਲ ਕਰਨੀ ਚਾਹੀਦੀ ਹੈ, ਕਮਿਊਨੀਕੇਸ਼ਨ ਕਰਨਾ ਚਾਹੀਦਾ ਹੈ, ਡਾਇਲੋਗ ਕਰਨਾ ਚਾਹੀਦਾ। ਸਾਡੇ ਜਿਹੜੇ ਭਰਮ ਹੈਗੇ ਆ, ਭੁਲੇਖੇ ਹੈਗੇ ਆ, ਉਹਦੇ ਸਾਨੂੰ ਨਿਵਰਤਾ ਕਰਨੀ ਚਾਹੀਦੀ ਹੈ ਔਰ ਵੈਕਸੀਨੇਸ਼ਨ ਜਿਹੜਾ ਹੈਗਾ ਇਨਸਾਨ ਨੂੰ ਬਹੁਤ ਅੱਛੀ ਔਰ ਰਹਿਤ, ਬਿਮਾਰੀਆਂ ਤੋਂ ਰਹਿਤ ਜ਼ਿੰਦਗੀ ਦੇ ਸਕਦਾ। ਇਸ ਲਈ ਤੁਸੀਂ ਦੇਖੋ, ਲਾਈਫ ਐਕਸਪੈਕਟੈਂਸੀ ਹੈਗੀ ਹਰ ਕੰਟਰੀ 'ਚ ਵੱਧ ਰਹੀ ਆ, ਉਹਦਾ ਇੱਕ ਕਾਰਨ ਵੈਕਸੀਨੇਸ਼ਨ ਵੀ ਹੈਗਾ, ਦੂਜਾ ਕਾਸਟ ਆਫ ਲਿਵਿੰਗ ਔਰ ਸਟੈਂਡਰਡ ਜਿਹੜੇ ਹੈਗੇ ਆ ਪਬਲਿਕ ਦੇ ਇੰਪਰੂਵ ਹੋਏ ਆ, ਜਿਹੜਾ ਸੈਨੀਟਰੀ ਫੈਸਿਲਿਟੀਜ਼ ਹੈਗੀਆਂ ਉਹ ਇੰਪਰੂਵ ਹੋਈਆਂ, ਪਬਲਿਕ ਅਵੇਅਰਨੈਸ, ਐਜੂਕੇਸ਼ਨ ਇੰਪਰੂਵ ਹੋਈ ਆ। ਸੋ ਸਾਨੂੰ ਵੈਕਸੀਨੇਸ਼ਨ 'ਚ ਵਿਸ਼ਵਾਸ ਕਰਨਾ ਚਾਹੀਦਾ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਮਾਂ ਕੱਢ ਕੇ ਮੀਜ਼ਲ ਸੰਬੰਧੀ ਜੋ ਤੁਸੀਂ ਅੱਜ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਤੇ ਆਸ ਕਰਦੇ ਹਾਂ ਕਿ ਦਰਸ਼ਕ ਇਸ ਤੋਂ ਜ਼ਰੂਰ ਬੈਨੀਫਿਟ ਲੈਣਗੇ। Thank you for your time.
ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਵੈਕਸੀਨੇਸ਼ਨ ਕਰਵਾਉਂਦੇ ਰਹੋ।
<laughs> ਜੀ, ਬਿਲਕੁਲ ਸਹੀ ਕਿਹਾ, ਧੰਨਵਾਦ।